ਵੇਖੋ ਇਸ ਤਸਵੀਰ ਨੂੰ। ਇਹ ਤਸਵੀਰ ਇਸ ਵੇਲੇ ਪੰਜਾਬ ਪੁਲਿਸ ਦੇ ਦਿਲੋਂ ਦਿਮਾਗ 'ਚ ਘਰ ਕਰ ਗਈ ਹੈ। ਇਹ ਤਸਵੀਰ ਹੈ ਗੈਂਗਸਟਰ vicky gonder ਦੀ। vicky gonder ਨੇ ਨਾਭਾ ਜੇਲ੍ਹ ਕੀ ਤੋੜੀ, ਪੰਜਾਬ ਪੁਲਿਸ ਦੀ ਤਾਂ ਨੀਂਦ ਹੀ ਉੜ ਗਈ ਹੈ। vicky gonder ਦੀ ਤਲਾਸ਼ 'ਚ ਪੁਲਿਸ ਰਾਤਾਂ ਨੂੰ ਵੀ ਨਹੀਂ ਸੋ ਰਹੀ। vicky gonder ਵਰਗੇ ਗੈਂਗਸਟਰ ਦੇ ਕੋਹਾਲਾ ਪਿੰਡ ਵਿੱਚ ਲੁਕੇ ਹੋਣ ਦੀ ਸੂਚਨਾ ਅੱਜ ਪੁਲਿਸ ਨੂੰ ਮਿਲੀ ਸੀ। ਅੱਜ ਤੜਕੇ 3 ਵਜੇ ਇਸ ਪਿੰਡ ਵਿੱਚ ਪੰਜਾਬ ਪੁਲਿਸ ਨੇ ਹੜਕੰਪ ਮਚਾ ਦਿੱਤਾ। ਜਗ੍ਹਾ ਜਗ੍ਹਾ ਪੰਜਾਬ ਪੁਲਿਸ ਦੀਆਂ ਗੱਡੀਆਂ ਦੇ ਹੂਟਰ ਵੱਜਦੇ ਹੋਏ ਲੋਕਾਂ ਨੂੰ ਸੁਣਾਈ ਦਿੱਤੇ। ਦਿਨ ਚੜ੍ਹਨ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਪੂਰੀ ਤਰ੍ਹਾਂ ਪਿੰਡ ਵਿੱਚ ਫੈਲ ਗਈ ਸੀ। ਪਿੰਡ ਵਾਲੇ ਹੈਰਾਨ ਹੋ ਗਏ, ਪਰੇਸ਼ਾਨ ਹੋ ਗਏ ਕਿ ਆਖਰ ਪਿੰਡ ਵਿੱਚ ਅਜਿਹਾ ਕੀ ਹੋ ਗਿਆ ਹੈ। ਪਰ ਜਦੋਂ ਤੱਕ ਦਿਨ ਦਾ ਉਜਾਲਾ ਨਹੀਂ ਹੋਇਆ, ਪਿੰਡ ਵਾਲਿਆਂ ਦੀ ਵੀ ਘਰੋਂ ਬਾਹਰ ਨਿਕਲਣ ਦੀ ਹਿੰਮਤ ਨਹੀਂ ਪਈ। ਪਿੰਡ ਵਿੱਚ ਦੂਰ ਦੂਰ ਤੱਕ ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਨਜ਼ਰ ਆ ਰਹੇ ਸਨ। ਦਿਨ ਦਾ ਉਜਾਲਾ ਹੋਇਆ ਤਾਂ ਹੌਲੀ-ਹੌਲੀ ਲੋਕ ਘਰੋਂ ਬਾਹਰ ਨਿਕਲਣੇ ਸ਼ੁਰੂ ਹੋਏ। ਲੋਕਾਂ ਦੀ ਮੰਨੀਏ ਤੇ ਪੁਲਿਸ ਨੇ ਰਾਤ ਕਰੀਬ 3 ਵਜੇ ਪਿੰਡ ਵਿੱਚ ਦਬਿਸ਼ ਦਿੱਤੀ। ਇਸ ਤੋਂ ਬਾਅਦ ਪਿੰਡ ਵਿੱਚ ਗੋਲੀਆਂ ਚੱਲਣ ਦੀ ਆਵਾਜ਼ ਵੀ ਲੋਕਾਂ ਨੂੰ ਸੁਣਾਈ ਦਿੱਤੀ। ਹਾਲਾਂਕਿ ਪੁਲਿਸ ਗੋਲੀਆਂ ਚੱਲਣ ਜਾਂ ਚਲਾਉਣ ਦੀ ਗੱਲ ਤੋਂ ਇਨਕਾਰ ਕਰ ਰਹੀ ਹੈ। ਬਾਅਦ 'ਚੋਂ ਪਤਾ ਲੱਗਾ ਪੁਲਿਸ ਗੈਂਗਸਟਰ ਲੱਭਣ ਆਈ ਸੀ, ਪਰ ਫੜ ਕੇ ਲੈ ਗਈ ਨੋਰਮਲ ਬੰਦੇ।
ਗਏ ਚੱਕ ਕੇ ਤੇ ਬਾਕੀ ਸਾਨੂੰ ਉਹ ਨਹੀਂ ਪਤਾ ਕਿਹੜਾ ਇਹਨਾਂ ਤੋਂ ਦੋਸ਼ੀ ਕਿਹੜਾ ਨਹੀਂ, ਤੇ ਉਹਨਾਂ ਉਹ ਭਲੇ ਮਾਨਸ ਵਿਚਾਰੇ ਮੁੰਡੇ।
ਕੀ ਹੋਇਆ ਕੀ ਹੈ ਸਾਰੀ, ਕਦੋਂ ਕਦੋਂ ਕੁ ਦੀ ਬਾਤ?
ਹੋਇਆ ਕਹਿੰਦੇ ਵੀ ਰਾਤ ਫਾਇਰ ਹੋਇਆ, ਇਹਨਾਂ ਨਹੀਂ ਪਤਾ ਵੀ ਪੁਲਿਸ, ਕਈ ਤਾਂ ਕਹਿੰਦੇ ਪੁਲਿਸ ਵਾਲੇ ਨੇ ਕੀਤੇ ਮੁੰਡੇ ਦੇ ਮਗਰ, ਤੇ ਇਹ ਕਈਆਂ ਦੇ ਵੀ ਦੂਜਾ ਕਿਸੇ ਨੇ ਬੰਦੂਕ ਨਵੀਂ ਲਿਆਂਦੀ, ਉਹਨੇ ਫਾਇਰ ਕੀਤਾ।
ਅੱਛਾ, ਜਿਹੜੇ ਬੰਦੇ ਫੜੇ ਆ ਉਹ ਤੁਹਾਡੇ ਪਿੰਡ ਦੇ?
ਹਾਂਜੀ, ਉੱਥੇ ਦੇ ਆ।
ਅੱਛਾ,
ਆਹ ਉਹ ਦੁਕਾਨਾਂ ਉਹਨਾਂ ਦੀਆਂ ਲੱਗ ਗਈ ਇੱਥੋਂ, ਤੇ ਉਹ ਤਾਂ ਵਿਚਾਰੇ ਜਮਾਂ ਹੀ ਸਾਧ ਬੰਦੇ, ਉਹਨਾਂ ਦਾ ਸਾਰਾ ਅਸੀਂ ਪਿੰਡ ਸਾਰਾ ਸਹੁੰ ਦੇਵਾਂਗੇ ਉਹਨਾਂ ਨੂੰ।
ਨਜਾਇਜ਼ ਬੰਦੇ ਹੈ।
ਤੇ ਜੇ ਉਹਨਾਂ ਦਾ ਕੋਈ ਮੁੰਡਾ ਕੋਈ ਇਹੋ ਜਿਹਾ ਕੰਮ ਹੈਗਾ ਤੇ ਉਹਦਾ ਸਾਨੂੰ ਨਹੀਂ ਭੇਤ।
ਕਿੰਨੀ ਕੁ ਪੁਲਿਸ ਜਿਹੜੀ ਇਸ ਟਾਈਮ ਹੈਗੀ ਹੈ?
ਪੁਲਿਸ ਹੈਗਾ 300-400 ਬੰਦਾ ਹੈਗਾ ਚਾਰ ਸਵੇਰ ਪਿੰਡ ਦੇ ਤੇ ਪਾਸੇ ਪਾਸੇ ਗਲੀਆਂ ਦੇ ਸੜਕਾਂ ਸੁੜਕਾਂ ਨਹਿਰਾਂ ਨੂਰਾਂ ਦੇ ਵਿੱਚ ਖੜੇ।
ਘਰ ਵੀ ਚੈੱਕ ਕੀਤੇ ਪੁਲਿਸ?
ਹਾਂਜੀ, ਘਰ ਵੀ ਚੈੱਕ ਕੀਤੇ ਨੇ।
ਅੱਛਾ।
ਘਰ ਵੀ ਚੈੱਕ ਕੀਤੇ, ਸਾਡੇ ਮਜਬੇ ਸਿੰਘਾਂ ਦੇ ਘਰ ਵੀ ਚੈੱਕ ਕੀਤੇ ਨੇ, ਸੁਖਮੰਦਰ ਸਿੰਘ ਨਾਲ।
ਕੀ ਨਾਮ ਹੈ?
ਇਸ ਪਿੰਡ ਵਿੱਚ ਪਸਰਿਆ ਸਨਾਟਾ ਇਸ ਗੱਲ ਦਾ ਸਬੂਤ ਹੈ ਕਿ ਪੁਲਿਸ ਤੋਂ ਡਰਦੇ ਲੋਕ ਕਿਸ ਤਰ੍ਹਾਂ ਘਰਾਂ 'ਚ ਦੁਬਕ ਗਏ ਸਨ। ਸੂਤਰਾਂ ਦੀ ਮੰਨੀਏ ਤਾਂ ਪੁਲਿਸ vicky gonder ਤੇ ਉਸਦੇ ਸਾਥੀਆਂ ਨੂੰ ਲੱਭਣ ਆਈ ਸੀ, ਪਰ ਸੱਚਾਈ ਇਹ ਹੈ ਕਿ ਹੁਣ ਪੁਲਿਸ vicky gonder ਦਾ ਨਾਮ ਲੈਣ ਤੋਂ ਵੀ ਗੁਰੇਜ਼ ਕਰ ਰਹੀ ਹੈ। ਪੁਲਿਸ ਆਪ ਮੰਨ ਰਹੀ ਹੈ ਗੈਂਗਸਟਰਾਂ ਦੀ ਜਗ੍ਹਾ ਉਸਨੇ ਨਾਰਮਲ ਬੰਦੇ ਫੜੇ।
ਕੋਹਾਲਾ ਪਿੰਡ ਹੈ, ਥਾਣੇ ਮੱਲਾਂਵਾਲਾ ਦੇ ਵਿੱਚ ਪੈਂਦਾ। ਸਾਡੇ ਪਾਸ ਖਾਸ ਇਨਫੋਰਮੇਸ਼ਨ ਮਿਲੀ ਸੀ ਸਾਨੂੰ ਕਿ ਇਸ ਪਿੰਡ ਵਿੱਚ ਕੋਈ ਗੈਂਗਸਟਰ ਟਾਈਪ ਦੇ ਜਿਹੜੇ ਬੰਦੇ ਆ ਉਹ ਛੁਪੇ ਹੋਏ ਆ। ਜੋ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਅਸੀਂ ਸਵੇਰ 3:30 ਵਜੇ ਤੋਂ ਲੈ ਕੇ ਸਰਚ ਆਪਰੇਸ਼ਨ ਜਿਹੜਾ ਇੱਥੇ ਚਲਾਇਆ ਸੀਗਾ। ਅਸੀਂ ਤਿੰਨ ਸ਼ੱਕੀ ਬੰਦੇ ਇੱਥੋਂ ਰਾਉਂਡ ਅਪ ਕੀਤੇ ਆ ਤੇ ਬਾਕੀ ਸਰਚ ਆਪਰੇਸ਼ਨ ਅੱਜ ਜਾਰੀ ਹੈ।
ਸਰ, ਜਿਵੇਂ ਕਿ ਪਿੰਡ ਵਾਲਿਆਂ ਵੱਲੋਂ ਦੱਸਿਆ ਜਾਂਦਾ ਵੀ ਸਵੇਰੇ ਸਵੇਰੇ ਫਾਇਰਿੰਗ ਹੋਈ ਹੈ ਦੋਵਾਂ ਧਿਰਾਂ ਵੱਲੋਂ, ਤੇ ਉਹ ਕੀ
ਨਹੀਂ, ਕੋਈ ਕਿਸੇ ਕਿਸਮ ਦੀ ਕੋਈ ਫਾਇਰਿੰਗ ਨਾ ਪੁਲਿਸ ਵੱਲੋਂ ਹੋਈ, ਨਾ ਕਿਸੇ ਹੋਰ ਵੱਲੋਂ ਹੋਈ ਹੈ। ਬੜੇ ਸਾਈਨ।
ਇਹ ਕਿਸੇ ਵੱਡੇ ਗਰੁੱਪ ਦੇ ਸੀਗੇ, ਮਤਲਬ ਗੈਂਗਸਟਰ ਸੀ?
ਹਾਂ, ਕੋਈ ਗੈਂਗਸਟਰ ਟਾਈਪ ਦੇ ਸੀਗੇ।
ਸਰ, ਇਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਫੜੇ ਗਏ ਆ, ਜਿਵੇਂ ਪਿਸਟਲ ਦੇ ਤੇ?
ਨਹੀਂ, ਉਹ ਜਿਹੜੇ ਬੰਦੇ ਫੜੇ ਨੇ ਉਹ ਕੋਈ ਨਾਰਮਲ ਹੀ ਨੇ ਬੰਦੇ, ਅਸਲ ਜਿਹੜੇ ਮੇਨ ਸੀ ਕੋਈ ਉਹ ਨਹੀਂਗਾ ਸਾਡੇ ਕਾਬੂ ਆ ਸਕਿਆ ਤੇ ਸਾਨੂੰ ਪਿੰਡ ਵਿੱਚ ਹੀ ਉਹਨਾਂ ਦੇ ਛੁਪੇ ਹੋਣ ਦੀ ਸ਼ੰਕਾ, ਜਿਸ ਨੂੰ ਲੈ ਕੇ ਵੀ ਸਰਚ ਆਪਰੇਸ਼ਨ ਸਾਡਾ ਜਿਹੜਾ ਜਾਰੀ ਹੈ।
ਠੀਕ ਹੈ ਨਾ, ਇੱਕ ਪਲੇ।
ਤੁਸੀਂ ਆਪ ਸੁਣਿਆ ਕਿ ਐਸਪੀ ਆਪ ਕਹਿ ਰਹੇ ਨੇ ਕਿ ਉਹਨਾਂ ਨੇ ਨਾਰਮਲ ਬੰਦੇ ਫੜੇ ਨੇ, ਉਹ ਗੈਂਗਸਟਰ ਨਹੀਂ ਹੈ। ਜੇ ਉਹ ਗੈਂਗਸਟਰ ਨਹੀਂ ਹੈ ਤੇ ਉਹਨਾਂ ਨੂੰ ਫੜਿਆ ਕਿਉਂ ਗਿਆ? ਇਸ ਦਾ ਜਵਾਬ ਤਾਂ ਐਸਪੀ ਸਾਹਿਬ ਨੇ ਨਹੀਂ ਦਿੱਤਾ। ਪਰ 400 ਬੰਦਾ ਲੈ ਕੇ ਪਿੰਡ ਵਿੱਚ ਸਵੇਰੇ ਸਵੇਰੇ ਚਲਾਏ ਗਏ ਇਸ ਅਭਿਆਨ ਨਾਲ ਪੁਲਿਸ ਨੇ ਸਾਫ਼ ਕਰ ਦਿੱਤਾ ਹੈ ਕਿ ਉਹ ਗੌਂਡਰ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਈ ਵੀ ਰਿਸਕ ਨਹੀਂ ਲੈਣਾ ਚਾਹੁੰਦੇ। DAINIKMAIL PUNJABI TV ਦੀ ਰਿਪੋਰਟ।